ਦੇਖੋ ਕਿਵੇਂ ਨੱਪਿਆ ਵਿਜੀਲੈਂਸ ਦੀ ਟੀਮ ਨੇ ਆਪ ਐਮਐਲਏ ਦਾ ਪੀਏ, ਚਾਰ ਲੱਖ ਰੁਪਏ ਦੀ ਰਿਸ਼ਵਤ ਲੈਂਦਾ ਮੌਕੇ ਦੀ ਐਨ ਵੀਡੀਓ ਆਈ ਸਾਹਮਣੇ। ਵਿਜੀਲੈਂਸ ਦੀ ਟੀਮ ਐਨ ਮੌਕੇ ਤੋਂ ਐਮਐਲਏ ਸਾਹਿਬ ਦੀ ਮੌਜੂਦਗੀ ਚੋਂ ਪੀਏ ਨੂੰ ਉਠਾ ਕੇ ਗੱਡੀ ਤੱਕ ਲੈ ਕੇ ਆਉਂਦੀ ਹੈ। ਪੀਏ ਸਾਹਿਬ ਪੋਲੇ ਪੋਲੇ ਪੱਬਾਂ ਨਾਲ ਆਪਣੀ ਗੱਡੀ ਤੱਕ ਪਹੁੰਚਦੇ ਨੇ ਤੇ ਚਾਰ ਲੱਖ ਰੁਪਏ ਦੀ ਵਿਜੀਲੈਂਸ ਟੀਮ ਉਹਨਾਂ ਦੇ ਹੱਥੋਂ ਰਿਕਵਰੀ ਕਰਦੀ ਹੈ। ਸੁਣਾਵਾਂਗੇ ਪੂਰਾ ਬਿਆਨ ਐਮਐਲਏ ਸਾਹਿਬ ਦਾ ਵੀ ਕੀ ਕਹਿਣਾ ਹੈਗਾ ਆ। ਤੁਸੀਂ ਆਪਣੀ ਵਿਵੇਕ ਬੁੱਧੀ ਨਾਲ ਵਿਚਾਰ ਜ਼ਰੂਰ ਦੇਣਾ ਕਿ ਐਮਐਲਏ ਸਾਹਿਬ ਦਾ ਇਸ ਰਿਸ਼ਵਤ ਕੇਸ ਵਿੱਚ ਹੱਥ ਹੈ ਕਿ ਨਹੀਂ। ਸਾਡਾ ਫੇਸਬੁੱਕ ਪੇਜ ਫੋਲੋ ਜ਼ਰੂਰ ਕਰ ਲੈਣਾ, YouTube channel subscribe ਜ਼ਰੂਰ ਕਰ ਦੇਣਾ ਜੀ।
ਪਲਾਂਟ ਲਾਇਆ ਹੋਇਆ ਉੱਥੇ ਖੁੱਦੇ। ਇਹਨਾਂ ਨੇ ਮੇਰੇ ਤੋਂ ਪੈਸੇ ਲਏ ਸੀ ਵੀ ਮੈਨੂੰ ਨਾ ਉੱਥੇ ਅ, ਪੈਸੇ ਚਾਹੀਦੇ ਨੇ ਪਲਾਂਟ ਦੇ ਵਿੱਚ, ਮੇਰੀ ਇਨਵੈਸਟਮੈਂਟ ਜ਼ਿਆਦਾ ਹੋ ਗਈ, ਤੇ ਇਹਨਾਂ ਨੇ ਮੇਰੇ ਤੋਂ ਦਸ ਲੱਖ ਰੁਪਇਆ ਉਧਾਰ ਲਿਆ ਸੀਗਾ।
ਠੀਕ ਹੈ।
ਉਹਦੇ ਅਗੇਂਸਟ ਇਹਨਾਂ ਨੂੰ ਚਾਰ ਲੱਖ ਰੁਪਏ ਵਾਪਸ ਕਰੇ।
ਠੀਕ ਹੈ, ਕੀ ਕੰਮ ਕਰਦੇ ਹੋ ਤੁਸੀਂ?
ਮੇਰਾ ਸਰ ਆਪਣਾ, ਮੈਂ ਏਅਰਟੈਲ ਤੋਂ ਰਿਟਾਇਰ ਹੋਇਆ ਜੀ।
ਠੀਕ ਹੈ।
ਤੇ ਸਾਡਾ ਆਪਣਾ ਸਕੂਲ ਹੈ ਇਸ ਮਨੇ।
ਠੀਕ ਹੈ।
ਹਾਂ।
ਨਹੀਂ ਤੇ ਤੁਹਾਨੂੰ ਇਹ ਜਾਣਦੇ ਸੀ ਪਹਿਲਾਂ?
ਹਾਂ, ਬਹੁਤ ਪੁਰਾਣੇ ਜਾਣਦੇ ਨੇ ਸਰ। ਇਲੈਕਸ਼ਨਾਂ ਵੇਲੇ ਵੀ ਸਰ ਸਾਡੇ ਨਾਲ ਰਹੇ ਨੇ ਜੀ। ਇਹ ਅਗਰਵਾਲ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਤੇ ਮੈਨੂੰ ਇਹ ਕਹਿੰਦੇ ਸੀ, ਕਹਿੰਦੇ ਜੀ ਮੈਨੂੰ ਵਿਆਜ ਤੇ ਪੈਸੇ ਦੇ ਦਿਓ।
ਠੀਕ ਹੈ।
ਇਹ ਗੱਲ ਹੋਈ ਸੀ।
ਹਾਂ, ਪੈਸੇ ਪਏ ਇਹਨਾਂ ਪਿੱਛੇ ਖਾਓ।
ਹਾਂ ਹਾਂ ਸਰਕਾਰੀ
ਨਹੀਂ ਫੜਦੇ, ਤੁਸੀਂ ਨਹੀਂ ਫੜਦੇ, ਇਹਦੇ ਕੋਲ ਹੀ ਫੜ।
ਕੋਈ ਨਹੀਂ, ਲੈ ਜਾਓ।
ਤੁਸੀਂ ਐਮਐਲਏ ਸਾਹਿਬ ਕੋਲ ਲੈ ਕੇ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਜੀਨੀਅਰ ਅਮਿਤ ਰਤਨ, ਐਮਐਲਏ ਬਠਿੰਡਾ ਦਿਹਾਤੀ, ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜਿਹੜਾ ਨਾਮ ਇਹ ਮੀਡੀਆ ਦੇ ਵਿੱਚ ਆ ਰਿਹਾ, ਸੋਸ਼ਲ ਮੀਡੀਆ 'ਚ ਆ ਰਿਹਾ ਹੈ, ਰਸ਼ਮ ਗਰਗ, ਇਹ ਮੇਰੇ ਪੀਏ ਨਹੀਂ ਨੇ। ਮੇਰਾ ਪੀਏ ਰਣਵੀਰ ਸਿੰਘ ਹੈ। ਇਹ ਸਿਆਸੀ ਪਾਰਟੀਆਂ ਤੇ ਦੀ ਕੋਸ਼ਿਸ਼ ਹੈ ਬਦਨਾਮ ਕਰਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਮੇਰਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ ਔਰ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਗੱਲ ਇਸ ਮਾਮਲੇ ਤੇ। ਔਰ ਜਿਹੜੀ ਆਮ ਆਦਮੀ ਪਾਰਟੀ ਨੇ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਜ਼ੀਰੋ ਟੋਲਰੈਂਸ ਫਾਰ ਕਰਪਸ਼ਨ the policy ਬਣਾਈ ਹੈ, ਅਸੀਂ ਉਸ ਤੇ ਪਹਿਰਾ ਦਿੰਨੇ ਆ ਔਰ ਨਾਲ ਖੜੇ ਆ, ਔਰ ਇਹ ਸਿਆਸੀ ਪਾਰਟੀਆਂ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਔਰ ਇਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਤੁਸੀਂ ਬਣਾ ਲਓ ਵੀਡੀਓ ਜਨਾਬ। ਨਹੀਂ, ਬਣਾ ਲਓ, ਬਣਾ ਲਓ, ਲਾ ਲਓ ਕੈਮਰਾ।
ਸਰਕਾਰੀ ਗਵਾਹ ਕਿੱਥੇ? ਆਓ ਜੀ, ਤੁਸੀਂ ਜਾਓ, ਤੁਸੀਂ ਰੁਕੋ, ਤੁਸੀਂ ਰੁਕੋ, ਤੁਸੀਂ ਰੁਕੋ। ਤੁਸੀਂ ਜਾਓ।
ਕਿੱਥੇ ਹੈ ਜੀ ਬੰਦਾ ਹੁਣ? ਮਦਈ ਕਿੱਥੇ ਹੈ? ਬੁਲਾਓ ਉਹਨੂੰ। ਮਦਈ ਆਉਂਦਾ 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 ਆਉਂਦਾ, ਬੁਲਾਓ ਮਦਈ ਆਉਂਦਾ। ਹੋ ਗਿਆ ਕੋਈ ਨਹੀਂ, ਖੜੀ ਰਹਿ। ਨਹੀਂ, ਨਹੀਂ, ਉੱਥੇ ਖੜ ਜਾ। ਚਾਬੀ ਤੁਹਾਡੇ ਕੋਲ, ਤੁਹਾਡੀ ਗੱਡੀ ਦੀ?
ਇੱਕ ਉਹਨੇ ਲੈ ਲਈ ਸੀ ਵਿਚਾਰਾ।
ਮੈਂ ਗੱਡੀ ਕੋਲ ਚੱਲ, ਗੱਡੀ ਖੜਾ ਦੀ। ਅਜੇ ਨਹੀਂ।